ਇੱਕ ਸੁੱਤਾ ਹੁੰਦਾ, ਆਪਣੀ ਜਿਹੜੀ ਚੁੰਝ ਆ ਉਹਦੀ ਜਿਹੜੀ ਉਹ ਉਹਨੇ ਫੰਗ 'ਚ ਦਿੱਤੀ ਹੁੰਦੀ ਹੈ, ਅਤੇ ਦੂਸਰਾ ਜਿਹੜਾ ਹੁੰਦਾ ਇੱਕ ਲੱਤ 'ਤੇ ਖੜ੍ਹਾ ਹੁੰਦਾ, ਜਿਵੇਂ ਕਿ ਬੰਦਾ ਕੋਈ ਭਗਤੀ ਕਰ ਰਿਹਾ ਹੁੰਦਾ ਰਾਤ ਨੂੰ।
ਹੂੰ। ਰਾਤ ਨੂੰ। ਹੂੰ
ਅਤੇ ਉਹ ਉਹਨੇ ਨਿਗਾਹ ਰੱਖਣੀ ਆ ਤੁਹਾਡੇ ਅੱਡੇ ਦੇ ਉੱਤੇ ਸਾਰੇ ਪਾਸੇ ਵੀ ਕੋਈ ਹਿਲਜੁਲ ਤਾਂ ਨਹੀਂ ਹੋ ਰਹੀ, ਅਤੇ ਜੇ ਹਿਲਜੁਲ ਕੋਈ ਦਿਸੀ ਆ ਉਹਨੂੰ, ਉਹਨੇ ਉਸੇ ਵੇਲੇ ਆਵਾਜ਼ ਦੇਣ ਲੱਗ ਜਾਣੀ ਹੈ। ਕੋਈ ਇਹਨਾਂ ਨੂੰ ਬਾਹਲਾ ਸਪੈਸ਼ਲ ਨਹੀਂ, ਇਹਨਾਂ ਪਾਣੀ ਦਾ ਟੱਬ ਰੱਖਿਆ ਹੋਵੇ ਇੱਕ ਕੱਟ ਕੇ, ਅਤੇ ਉਹਦੇ 'ਚ ਆਪਦਾ ਇਹ ਮੌਜ ਨਾਲ ਇੰਜੋਏ ਕਰਦੀਆਂ।
ਹੂੰ ਹੂੰ
ਅਤੇ ਜੇ ਕਿਸੇ ਦੇ ਆਪਣਾ ਖੁੱਲ੍ਹਾ ਘਰ ਹੈਗਾ ਤਾਂ ਉੱਥੇ ਜੇ ਦੋ ਚਾਰ ਦੋ ਕੁ ਹੀ ਹੋਣ ਬਹੁਤ ਆ।
ਹੂੰ
ਅਤੇ ਇਹ ਚੀਜ਼ ਹੈ। ਮੈਕਸੀਕੋ ਦੀ ਵਰਾਇਟੀ ਆ ਉਹ, ਉਹਨੂੰ ਮਸਕੋਬੀ ਕਹਿੰਦੇ ਨੇ।
ਹੂੰ ਹੂੰ।
ਉਹ ਆਪਣੇ ਆਪ 'ਚ ਹੀ ਰਹਿੰਦੀ ਆ, ਮਤਲਬ ਉਹ ਮੇਰੇ ਕੋਲ 3 ਪੀਸ ਆ ਉਹਦੇ, ਅਤੇ ਉਹ ਦੂਸਰੀਆਂ ਨਾਲ ਮਿਕਸ ਨਹੀਂ ਹੁੰਦੀ ਗੀ।
ਅੱਛਾ, ਅੱਡ ਹੀ ਰਹਿੰਦੇ ਨੇ ਉਹ।
ਹਾਂ, ਉਹਦਾ ਆਂਡਾ ਵੀ ਜਿਹੜਾ ਜੀ ਉਹ ਬਿਲਕੁਲ ਚਿੱਟੇ ਰੰਗ ਦਾ, ਪਿਓਰ ਚਿੱਟੇ ਰੰਗ ਦਾ।
ਦੋਸਤੋ, ਅੱਜ ਅਸੀਂ ਇੱਕ ਵਾਰ ਫੇਰ ਪਹੁੰਚੇ ਹੋਏ ਹਾਂ American Batera Farm Moga, Sudarshan Sharma ji ਕੋਲੇ। ਤੇ ਅੱਜ ਦੀ ਜਿਹੜੀ ਵੀਡੀਓ ਉਹਨਾਂ ਲੋਕਾਂ ਦੇ ਲਈ ਖਾਸ ਹੈ ਜਿਹੜੇ ਕਿ ਆਪਣੇ ਘਰਾਂ ਦੇ ਵਿੱਚ ਬੱਤਖਾਂ ਰੱਖਣ ਦੇ ਸ਼ੌਕੀਨ ਨੇ। ਤੇ ਸ਼ਰਮਾ ਜੀ ਕੋਲੇ ਕਈ ਤਰ੍ਹਾਂ ਦੀਆਂ ਜਿਹੜੀਆਂ ਵੈਰਾਈਟੀਆਂ ਨੇ ਬੱਤਖਾਂ ਦੀਆਂ ਨੇ, ਜਿਹੜੇ ਘਰੇ ਰੱਖਦੇ ਆ ਲੋਕ, ਤੇ ਆਪਾਂ ਅੱਜ ਉਹਦੇ ਬਾਰੇ ਜਾਣਕਾਰੀ ਲੈਂਦੇ ਆ। ਹਾਂਜੀ ਸ਼ਰਮਾ ਜੀ, ਜਿਹੜੀਆਂ ਤੁਹਾਡੇ ਕੋਲੇ ਬੱਤਖਾਂ ਨੇ ਨਾ, ਕਈ ਤਰ੍ਹਾਂ ਦੀਆਂ ਨੇ ਜਿਹੜੀਆਂ ਲੋਕ ਘਰੇ ਰੱਖਣ ਦੇ ਸ਼ੌਕੀਨ ਨੇ, ਉਹ ਕਿਹੜੀਆਂ ਕਿਹੜੀਆਂ ਜੀ?
ਹਾਂਜੀ, ਮੇਰੇ ਕੋਲ ਜੀ ਆਪਣਾ ਕੀ ਨਾਂ ਜੀ, ਮਸਕੋਬੀ ਆ, ਜਿਹੜੀ ਕਿ ਆਪਣੇ ਬੱਚੇ ਆਪ ਪਾਲਦੀ ਆ, ਅਤੇ ਉਹ ਮੈਕਸੀਕੋ ਦੀ ਵੱਜਦੀ ਹੈ ਵੈਸੇ ਉਹ।
ਜੀ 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 ਜੀ
ਅਤੇ ਦੂਜੇ ਨੰਬਰ 'ਤੇ ਮੇਰੇ ਕੋਲ ਰਾਜਹੰਸ ਹੈ, ਜਿਹੜਾ ਕਿ ਆਪਣਾ ਸਿਕਿਉਰਿਟੀ ਵਾਸਤੇ ਲੋਕ ਰੱਖਦੇ ਆ ਘਰਾਂ ਦੇ ਵਿੱਚ, ਅਤੇ ਔਰ ਬਹੁਤ ਅੱਛਾ ਜਾਨਵਰ ਹੈ।
ਜੀ ਜੀ
ਤੀਜੇ ਨੰਬਰ 'ਤੇ ਮੇਰੇ ਕੋਲ ਆਪਣਾ ਬੰਗਲਾਦੇਸ਼ੀ ਖਾਕੀ ਕੈਂਬਲ ਆ ਮੇਰੇ ਕੋਲ, ਜਿਹੜੀ ਕਿ ਆਂਡਿਆਂ ਦੇ ਵਿੱਚ ਬਹੁਤ ਨੰਬਰ 1 ਹੈ, 300 ਆਂਡੇ ਤੱਕ ਦੇ ਦਿੰਦੀ ਆ ਉਹ।
ਜੀ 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 ਜੀ।
ਅਤੇ ਇਸ ਤਰ੍ਹਾਂ ਕਰਕੇ 3 ਬ੍ਰੈਂਡ ਰੱਖੇ ਮੇਰੇ ਕੋਲ।
ਇੱਕ ਤਾਂ ਜਿਹੜਾ ਤੁਸੀਂ ਪਹਿਲਾਂ ਦੱਸਿਆ, ਜਿਹੜੀ ਤੁਸੀਂ ਅੰਡ ਵਾਲੀ ਗੱਲ ਕਰਦੇ ਹੋ, ਉਹ ਆਪਾਂ ਕਰਾਂਗੇ ਬਾਅਦ ਦੇ ਵਿੱਚ ਵੱਖਰਾ।
ਓਕੇ ਜੀ।
ਤੇ ਜਿਹੜੀ ਤੁਸੀਂ ਕਹਿੰਦੇ ਹੋ ਇੱਕ ਸਿਕਿਉਰਿਟੀ ਦਾ ਵੀ ਕੰਮ ਕਰਦੀ ਹੈ, ਤੇ ਇੱਕ ਹੋਰ ਦੱਸਿਆ ਤੁਸੀਂ ਜਿਹੜੀ ਆਪਣੇ ਬੱਚੇ ਉਹ ਆਪ ਪਾਲਦੀ ਹੈ, ਉਹਦੇ ਬਾਰੇ ਜ਼ਰੂਰ ਚਾਨਣਾ ਪਾਓ ਜੀ।
ਹਾਂਜੀ ਹਾਂਜੀ। ਆਪਣਾ ਜੀ ਰਾਜਹੰਸ ਜਿਹੜਾ ਜੀ ਉਹ ਮਤਲਬ ਚਿੱਟੇ ਰੰਗ ਦੀ ਆਪਣਾ ਬੱਤਖ ਹੈ, ਔਰ ਕਾਫੀ ਮਤਲਬ ਉੱਡਦੀ ਆ ਉਹ, ਕਾਫੀ ਫੰਗ ਖਿਲਾਰਦੀ ਆ ਉਹ, ਅਤੇ ਬਹੁਤ ਸੋਹਣੀ ਆ।
ਹੂੰ
ਔਰ ਆਪਣਾ ਦਾਣੇ ਦੇ ਉੱਤੇ ਜਿਹੜਾ ਹੈਗਾ ਉਹ ਘਾਹ ਘੂਹ ਖਾ ਕੇ ਵੀ ਉਹ ਗੁਜ਼ਾਰਾ ਕਰ ਲੈਂਦੀ ਆ, ਅਤੇ ਸੋਹਣੀ ਲੱਗਦੀ ਆ ਜੇ ਤੁਹਾਡੇ ਅੱਡੇ 'ਤੇ ਹੋਵੇ।
ਹੂੰ ਹੂੰ
ਮੇਰੇ ਕੋਲ ਇਸ ਟਾਈਮ 9 ਪੀਸ ਆ ਉਹਦੇ, ਅਤੇ ਜੇ ਆਪਾਂ ਬਾਹਰੋਂ ਲੈਣ ਜਾਈਏ ਜੇ ਯੂਪੀ ਬਿਹਾਰ ਤੋਂ, ਤਾਂ ਉੱਥੇ 5000 ਦਾ ਜੋੜਾ ਮਿਲਦਾ, ਜਿਹੜਾ ਕਿ ਮੈਂ ਇੱਥੇ 4500 ਰੁਪਏ ਦਾ ਜੋੜਾ ਵੇਚਦਾ।
ਹੂੰ ਜੀ। ਹੂੰ
2500 ਰੁਪਏ ਦਾ ਮੇਲ ਆ, 2000 ਦੀ ਫੀਮੇਲ ਆ।
ਹੂੰ
ਅਤੇ ਉਹ ਵੀ ਮੈਂ ਸ਼ੌਂਕ ਨੂੰ ਰੱਖੀਆਂ ਵੀ ਚੰਗੀਆਂ ਲੱਗਦੀਆਂ ਮੇਰੇ ਅੱਡੇ ਦੇ ਉੱਤੇ।
ਹੂੰ।
ਅਤੇ ਇਸ ਕਰਕੇ ਉਹ ਮੈਂ ਚਾਹੁੰਦਾ ਕਿ ਆਮ ਆਪਣੇ ਭਰਾਵਾਂ ਨੇ ਕਈਆਂ ਨੇ ਰੱਖੀਆਂ ਹੁੰਦੀਆਂ ਆਪਣੇ, ਅਤੇ ਕਈਆਂ ਨੇ ਤਾਂ ਮੈਨੂੰ ਦੱਸਿਆ ਆਣ ਕੇ, ਸ਼ਰਮਾ ਜੀ ਸਾਡੇ ਕੋਲ 4 ਸੀ, 5 ਸੀ, ਉਹ ਅਸੀਂ ਕਿਸੇ ਨੂੰ ਦੇ ਦਿੱਤੀਆਂ, ਉਹਨੇ ਛੱਪੜ ਦੇ ਵਿੱਚ ਛੱਡਤੀਆਂ ਉਹ, ਅਤੇ ਉੱਥੇ ਤਾਂ ਡਾਰ ਹੀ ਬਣ ਗਈ ਉਹਨਾਂ ਦੀ।
ਹੂੰ।
ਅਤੇ ਇਸ ਕਰਕੇ ਰਾਜ ਹੰਸ ਜਿਹੜਾ ਨਾ ਜੀ, ਬੱਤਖ ਜਿਹੜੀ ਆ, ਉਹ ਆਪਾਂ ਨੂੰ ਰੱਖਣੀ ਚਾਹੀਦੀ ਆ ਆਪਦੇ ਘਰਾਂ 'ਚ ਸਿਕਿਉਰਿਟੀ ਰੀਜ਼ਨ ਕਰਕੇ।
ਹਾਂ, ਇਹੀ ਗੱਲ ਅਸੀਂ ਪੁੱਛਦੇ ਸੀ ਵੀ ਉਹ ਸਿਕਿਉਰਿਟੀ ਵਾਲਾ ਤਾਂ ਪਹਿਲੀ ਵਾਰੀ ਸੁਣਿਆ ਵੀ ਜੇ ਕੁੱਤੇ ਦਾ ਸਿਕਿਉਰਿਟੀ ਕਰਦੇ ਸੁਣੇ ਨੇ ਜੀ, ਰਾਖੀ ਕਰਦੇ ਸੁਣੇ ਨੇ, ਪਰ ਇਹ ਪਹਿਲੀ ਵਾਰੀ ਸੁਣਿਆ, ਇਹ ਕਿਵੇਂ ਜੀ?
ਹਾਂਜੀ ਹਾਂ। ਇਹ ਕਿਵੇਂ ਜੀ? ਇਹ ਜੀ ਰਾਤ ਨੂੰ ਜੇ ਜੋੜਾ ਇਹ ਹਸਬੈਂਡ ਵਾਈਫ ਜਿਹੜਾ ਮੇਲ ਅਤੇ ਫੀਮੇਲ ਇਕੱਠੇ ਖੜ੍ਹੇ ਹੁੰਦੇ ਆ, ਇੱਕ ਲੱਤ 'ਤੇ ਖੜ੍ਹਦਾ ਜੀ ਇਹ।
ਹੂੰ ਜੀ।
ਹਾਂ, ਇੱਕ ਜਾਂ ਇੱਕ ਸੁੱਤਾ ਹੁੰਦਾ, ਆਪਣੀ ਜਿਹੜੀ ਚੁੰਝ ਆ ਉਹਦੀ ਜਿਹੜੀ ਉਹ ਉਹਨੇ ਫੰਗ 'ਚ ਦਿੱਤੀ ਹੁੰਦੀ ਹੈ, ਅਤੇ ਦੂਸਰਾ ਜਿਹੜਾ ਹੁੰਦਾ ਇੱਕ ਲੱਤ 'ਤੇ ਖੜ੍ਹਾ ਹੁੰਦਾ, ਜਿਵੇਂ ਕਿ ਬੰਦਾ ਕੋਈ ਭਗਤੀ ਕਰ ਰਿਹਾ ਹੁੰਦਾ ਰਾਤ ਨੂੰ।
ਹੂੰ। ਰਾਤ ਨੂੰ। ਹੂੰ
ਅਤੇ ਉਹ ਉਹਨੇ ਨਿਗਾਹ ਰੱਖਣੀ ਆ ਤੁਹਾਡੇ ਅੱਡੇ ਦੇ ਉੱਤੇ ਸਾਰੇ ਪਾਸੇ ਵੀ ਕੋਈ ਹਿਲਜੁਲ ਤਾਂ ਨਹੀਂ ਹੋ ਰਹੀ, ਅਤੇ ਜੇ ਹਿਲਜੁਲ ਕੋਈ ਦਿਸੀ ਆ ਉਹਨੂੰ, ਉਹਨੇ ਉਸੇ ਵੇਲੇ ਆਵਾਜ਼ ਦੇਣ ਲੱਗ ਜਾਣੀ ਆ। ਉਹਨੇ ਆਪਣੀ ਆਵਾਜ਼ ਦੇ ਵਿੱਚ ਰਾਈਟ ਵੇ ਆਵਾਜ਼ ਦੇਣ ਜਾਣੀ, ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹ ਕੋਈ ਬਾਹਰ ਪ੍ਰੋਬਲਮ ਹੋ ਗਈ ਆ। ਅਤੇ ਨੰਬਰ 2, ਇਹਦੇ ਨਾਲ ਕੋਈ ਜਾਨਵਰ ਜਿਹੜਾ ਹੈਗਾ, ਕੋਈ ਸੱਪ ਸਲੂਟਾ, ਉਹ ਨੇੜੇ ਨਹੀਂ ਆਉਂਦਾ ਗਾ।
ਜੀ, ਘਰੇ।
ਹਾਂ, ਉਹ ਨੇੜੇ ਨਹੀਂ ਆਉਂਦਾ ਗਾ, ਕਿਉਂਕਿ ਇਹ ਪੈ ਜਾਂਦੀਆਂ ਤਾਂ ਆਪਣੇ ਇਨਸਾਨ ਨੂੰ ਪੈ ਜਾਂਦੀਆਂ ਇਹ, ਇਨਸਾਨ ਨੂੰ।
ਹੂੰ
ਅਤੇ ਤੁਹਾਡੇ ਕੋਲੇ ਆਪਣੀ ਧੌਣ ਇਹਨਾਂ ਦੀ ਕਾਫੀ ਲੰਬੀ ਹੁੰਦੀ ਆ, ਅਤੇ ਉਹ ਕਰਕੇ ਅਤੇ ਤੁਹਾਡੇ ਮਗਰ ਪੈ ਜਾਂਦੀਆਂ, ਮਤਲਬ ਫਿਰ ਜਦੋਂ ਉਹਨਾਂ ਨੂੰ ਭੁੱਖ ਲੱਗਦੀ ਆ, ਫਿਰ ਤੁਹਾਡੇ ਮਗਰ ਤੁਰਦੀਆਂ ਇਹ, ਇਕੱਠੀਆਂ ਹੀ ਤੁਰਦੀਆਂ ਇਹ, ਇਹਨਾਂ 'ਚ ਇੱਕ ਸਿਫਤ ਹੈ, ਇਹ ਸੈਪਰੇਟ ਨਹੀਂ, ਇਕੱਠੀ ਇਕੱਠੀ ਡਾਰ ਜਾਂਦੀ ਇਹਨਾਂ ਦੀ।
ਹੂੰ ਹੂੰ ਜੀ। ਹੂੰ
ਅਤੇ ਇਸ ਕਰਕੇ ਇਹਨਾਂ ਦੇ ਆਂਡੇ ਵੀ ਕਾਫੀ ਵੱਡਾ ਆਂਡਾ ਹੁੰਦਾ ਇਸ ਸਾਈਜ਼ ਦਾ, ਅਤੇ ਇਸ ਕਰਕੇ ਐਵਰੇਜ ਇਹ ਇੱਕ ਆਂਡਾ ਇਹ ਤਕਰੀਬਨ ਦੂਜੇ ਕੁ ਦਿਨ ਦੇ ਦਿੰਦੀ ਆ।
ਹੂੰ
ਮੇਰੇ ਹੁਣ 10 ਕੁ ਆਂਡੇ ਜਿਹੜੇ ਆ ਮਸ਼ੀਨ 'ਚ ਲਾਏ ਵੇ ਆ ਹੈਚਰੀ 'ਚ, ਅਤੇ ਇਹ ਮਹੀਨਾ ਡੇਢ ਮਹੀਨਾ ਲੈਂਦੇ ਆ ਇਹ ਆਂਡੇ।
ਹੂੰ
ਅਤੇ ਇਸ ਕਰਕੇ ਇਹ ਜਿਹੜੀ ਰਾਜ ਹੰਸ ਹੈ, ਬਹੁਤ ਵਧੀਆ ਬੱਤਖ ਹੈ।
ਹੂੰ। ਮਤਲਬ ਰਾਖੀ ਵਾਸਤੇ ਵੀ ਹੈ ਇਹ, ਮਤਲਬ ਘਰਾਂ ਦੇ ਵਿੱਚ ਵੀ ਰੱਖ ਸਕਦੇ ਲੋਕ ਰਾਖੀ ਵਾਸਤੇ?
ਹਾਂਜੀ, ਘਰਾਂ 'ਚ ਰੱਖ ਸਕਦੇ ਹੋ ਤੁਸੀਂ ਇਹ। ਤੁਸੀਂ ਇਹਨੂੰ ਕਣਕ ਪਾਓ, ਮੱਕੀ ਪਾਓ, ਜੇ ਤੁਹਾਡਾ ਖੁੱਲ੍ਹਾ ਘਰ ਹੈਗਾ, ਉੱਥੇ ਤੁਰੀਆਂ ਫਿਰਦੀਆਂ, ਮਤਲਬ ਸਿਕਿਉਰਿਟੀ ਬਹੁਤ ਜ਼ਿਆਦਾ ਹੈ, ਕੋਈ ਅੰਦਰ ਨਹੀਂ ਤੁਹਾਡੇ ਵੜ ਸਕਦਾ ਗਾ।
ਹੂੰ।
ਉਸੇ ਵੇਲੇ ਬੋਲਣ ਲੱਗ ਜਾਣਾ ਇਹਨਾਂ ਨੇ।
ਅੱਛਾ, ਇਹਨੂੰ ਰੱਖਣ ਵਾਸਤੇ ਫਿਰ ਕੀ ਕੁਛ ਜਿਹੜਾ ਅਗਲੇ ਨੂੰ ਇੰਤਜ਼ਾਮ ਕਰਨਾ ਪੈਂਦਾ ਘਰੇ ਜੀ, ਪਾਣੀ ਦਾ ਜਾਂ ਕਿਵੇਂ?
ਇਹਦੇ ਵਾਸਤੇ ਪਾਣੀ ਦਾ, ਇਹਦਾ ਪਾਣੀ ਦਾ ਨਾ, ਮੇਰੇ ਹੁਣ ਟੱਬ ਰੱਖੇ ਵੇ ਇੱਥੇ, ਇਹ ਟੱਬ 'ਚ ਨਹਾਉਣ ਲੱਗ ਜਾਂਦੀਆਂ ਆਣ ਕੇ।
ਹੂੰ ਜੀ।
ਇਹ ਪਾਣੀ ਜਿਹੜਾ ਨਾ ਘਾਹ ਵੀ ਖਾ ਲੈਂਦੀਆਂ ਇਹ, ਕੋਈ ਇਹਨਾਂ ਨੂੰ ਬਾਹਲਾ ਸਪੈਸ਼ਲ ਨਹੀਂ, ਇਹਨਾਂ ਪਾਣੀ ਦਾ ਟੱਬ ਰੱਖਿਆ ਹੋਵੇ ਇੱਕ ਕੱਟ ਕੇ, ਅਤੇ ਉਹਦੇ 'ਚ ਆਪਦਾ ਇਹ ਮੌਜ ਨਾਲ ਇੰਜੋਏ ਕਰਦੀਆਂ।
ਹੂੰ ਹੂੰ
ਅਤੇ ਜੇ ਕਿਸੇ ਦੇ ਆਪਣਾ ਖੁੱਲ੍ਹਾ ਘਰ ਹੈਗਾ ਤਾਂ ਉੱਥੇ ਜੇ ਦੋ ਚਾਰ ਦੋ ਕੀ ਹੋਣ ਬਹੁਤ ਹੈ, ਅਤੇ ਇਹ ਚੀਜ਼ ਹੈ।
ਹੂੰ। ਅੱਛਾ, ਇੱਕ ਜਿਹੜਾ ਤੁਸੀਂ ਪਹਿਲਾਂ ਦੱਸਿਆ ਸੀ, ਜਿਹੜੀ ਆਪਣੇ ਬੱਚੇ ਜਿਹੜੇ ਉਹ ਆਪ ਪਾਲਦੀ ਹੈ, ਉਹ ਕਿਸ ਤਰ੍ਹਾਂ ਦੀ ਹੈ? ਕੀ ਵੈਰਾਈਟੀ ਦੱਸਿਆ ਤੁਸੀਂ?
ਉਹ ਜੀ ਮੈਕਸੀਕੋ ਦੀ ਵੈਰਾਈਟੀ ਆ ਉਹ, ਉਹਨੂੰ ਮਸਕੋਬੀ ਕਹਿੰਦੇ ਨੇ। ਉਹ ਆਪਣੇ ਆਪ 'ਚ ਹੀ ਰਹਿੰਦੀ ਆ, ਮਤਲਬ ਉਹ ਮੇਰੇ ਕੋਲ 3 ਪੀਸ ਆ ਉਹਦੇ, ਅਤੇ ਉਹ ਦੂਸਰੀਆਂ ਨਾਲ ਮਿਕਸ ਨਹੀਂ ਹੁੰਦੀ ਗੀ।
ਅੱਛਾ, ਅੱਡ ਹੀ ਰਹਿੰਦੇ ਨੇ ਉਹ।
ਹਾਂ, ਉਹਦਾ ਆਂਡਾ ਵੀ ਜਿਹੜਾ ਜੀ ਉਹ ਬਿਲਕੁਲ ਚਿੱਟੇ ਰੰਗ ਦਾ, ਪਿਓਰ ਚਿੱਟੇ ਰੰਗ ਦਾ, ਅਤੇ ਵੱਡੇ ਸਾਈਜ਼ ਦਾ ਆਂਡਾ ਹੁੰਦਾ। ਉਹ ਆਪਣੇ ਆਂਡੇ ਜਿਹੜੇ ਨਾ ਉਹਨਾਂ ਨੂੰ ਮਤਲਬ ਆਪ ਬੱਚੇ ਕੱਢਦੀ ਹੈ, ਆਪਣੇ ਬੱਚਿਆਂ ਨੂੰ ਆਪ ਉਹ ਮਤਲਬ ਆਪਣੀ ਜੋ ਵੀ ਹੈ ਡਾਰ ਬਣਾਉਂਦੀ ਆ ਉਹ। ਅਤੇ ਉਹ ਵੀ ਬਹੁਤ ਵਧੀਆ ਚੀਜ਼ ਹੈ। ਉਹਦੀ ਮਾਰਕੀਟ ਵੈਲਿਊ 2000 ਰੁਪਏ ਤੱਕ ਉਹ ਜਾਂਦੀ ਹੈ। ਜੇ ਤੁਸੀਂ ਲੈ ਕੇ ਆਉਣੀ ਹੈ ਮਸਕੋਬੀ, ਉਹ 2000 ਰੁਪਏ ਦਾ ਰੇਟ ਹੈ। ਅਤੇ ਬਹੁਤ ਸੋਹਣਾ, ਉਹ ਵੀ ਸੋਹਣਾ, ਉਹ ਆਪਣਾ ਸੈਪਰੇਟ ਰਹਿੰਦੀਆਂ, ਸ਼ਾਂਤ ਬਿਲਕੁਲ। ਉਹਨਾਂ ਦੇ ਸਿਰ ਪੱਟੀ ਆ ਇੱਥੇ ਮੂਹਰਲੇ ਅੱਖਾਂ ਦੇ ਉੱਤੇ ਨਾ, ਮਤਲਬ ਲਾਲ ਅਤੇ ਕਾਲੇ ਜਿਹੇ ਧੱਬੇ ਆ ਉਹਦੇ ਵਿੱਚ, ਅਤੇ ਸੋਹਣੀ ਲੱਗਦੀ ਆ ਉਹ। ਅਤੇ ਮਸਕੋਬੀ ਜਿਹੜੀ ਆ ਮੈਕਸੀਕੋ ਦੀ ਆ ਉਹ, ਅਤੇ ਬਹੁਤ ਸੋਹਣੀ ਆ ਉਹ ਔਰ ਬਹੁਤ ਸ਼ਾਂਤੀ ਵਾਲੀ ਆ। ਉਹਦਾ ਤੁਹਾਨੂੰ ਇੰਨਾ ਬਾਹਲਾ ਫਿਕਰ ਨਹੀਂ ਕਰਨ ਦੀ ਲੋੜ ਵੀ ਉਹਨੂੰ ਕਿਵੇਂ ਸਾਂਭਣਾ।
ਕਿਉਂਕਿ ਬਹੁਤ ਸਾਰੇ ਲੋਕ ਅਸੀਂ ਦੇਖੇ ਨੇ ਜੀ ਆਮ, ਜਿਵੇਂ ਕਿਸੇ ਨੂੰ ਕੁੱਤੇ ਰੱਖਣ ਦਾ ਸ਼ੌਂਕ ਹੈ ਤੇ ਕਈਆਂ ਦੇ ਆਪਾਂ ਤਿੱਤਰ ਬਟੇਰੇ ਵੀ ਵੇਖਦੇ ਹਾਂ, ਕਬੂਤਰ ਵੀ ਵੇਖਦੇ ਹਾਂ। ਮੈਂ ਇੱਕ ਸਾਡਾ ਕਬੱਡੀ ਵਾਲਾ ਵੇਖਿਆ ਸੀ ਜਿਹਨੇ ਬਾਂਦਰ ਰੱਖਿਆ ਹੋਇਆ ਸੀ, ਪਾਲਿਆ ਹੋਇਆ ਸੀਗਾ ਜੀ।
ਹਾਂਜੀ ਹਾਂਜੀ
ਤੇ ਇਹ ਮਤਲਬ ਕਿਹੜੇ ਸ਼ੌਕੀਨ ਨੇ ਰੱਖਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਦੀ ਇੱਛਾ ਹੁੰਦੀ ਹੈ, ਉਹ ਤੁਹਾਡੇ ਤੋਂ ਮਤਲਬ ਕਿ ਲੈ ਸਕਦੇ ਆ ਜੀ?
ਹਾਂਜੀ, ਮੇਰੇ ਕੋਲੇ ਰਾਜਹੰਸ ਵੀ ਹੈ, ਮਸਕੋਬੀ ਤਾਂ ਮੈਂ ਹੁਣੇ ਲੈ ਕੇ ਆਂਦੀ ਆ, ਅਤੇ ਆਉਣ ਵਾਲੇ ਟਾਈਮ 'ਚ ਮੇਰੇ ਕੋਲ ਮੈਂ ਬੱਚੇ ਵੀ ਦੇ ਸਕਦਾ ਉਹਦੇ, ਸਮਝੇ ਨਹੀਂ। ਅਤੇ ਇਹ ਕਾਫੀ ਬੱਚੇ ਦਿੰਦੀ ਆ, ਮਤਲਬ 30-40 ਬੱਚੇ ਕੱਢ ਦਿੰਦੀ ਸਾਲ ਦੇ ਵਿੱਚ ਇਹ।
ਅੱਛਾ, ਇਹਦਾ ਇਹ ਫਰਕ ਹੈ ਵੀ ਜਿਵੇਂ ਤੁਸੀਂ ਦੂਜਾ ਤਾਂ ਹੈਟਚਰੀ ਦੇ ਵਿੱਚ ਲਾ ਦਿੰਦੇ ਹੋ ਆਂਡੇ, ਪਰ ਇਹ ਆਪਣੇ ਮਤਲਬ ਕਿ ਸੇਵਾ ਦੇ ਹਿਸਾਬ ਨਾਲ, ਜਿਵੇਂ ਆਪਾਂ ਕਹਿੰਦੇ ਆ ਵੀ ਉਸ ਹਿਸਾਬ ਨਾਲ ਬੱਚੇ ਕੱਢਦੀ ਹੈ।
ਹਾਂਜੀ, ਹਾਂ ਹਾਂ, ਇਹ ਸੇਵਾ ਦੇ ਹਿਸਾਬ ਨਾਲ ਜੀ, ਇਹਨੂੰ ਆਪਾਂ ਹੈਚਰੀ 'ਚ ਨਹੀਂ ਲਾ ਸਕਦੇ। ਇਹ ਆਪਣੇ ਆਂਡੇ ਨੂੰ ਪਾਸੇ ਨਹੀਂ ਹੋਣ ਦਿੰਦੀ, ਜਿਹੜਾ ਨਾ ਉੱਤੇ ਬਹਿ ਕੇ ਉਹਨੂੰ ਜੋ ਵੀ ਸੇਵਾ ਕਰਕੇ ਉਵੇਂ ਬੱਚੇ ਕੱਢਦੀ, ਫਿਰ ਬੱਚਿਆਂ ਨੂੰ ਆਪ ਹੀ ਫੀਡ ਕਰਦੀ, ਆਪ ਹੀ ਸਾਰਾ ਕੁਝ ਲੁੱਕ ਆਫਟਰ ਕਰਦੀ। ਇਹ 'ਚ ਸਿਫਤ ਬਹੁਤ ਵਧੀਆ ਮਤਲਬ ਇਹ। ਅਤੇ ਮੈਂ ਰਿਕੁਐਸਟ ਕਰਾਂਗਾ ਸਾਡੇ ਆਪਣੇ ਪੰਜਾਬੀਆਂ ਨੂੰ ਵੀ ਮਸਕੋਬੀ ਜਿਹੜੀ ਆ ਜਾਂ ਰਾਜਹੰਸ ਆ, ਇਹ ਰੱਖਣੇ ਚਾਹੀਦੇ ਘਰ ਦੇ ਵਿੱਚ, ਸਮਝੇ ਨਹੀਂ। ਅਤੇ ਇਹ ਜੇ ਬਿਜ਼ਨਸ ਪੁਆਇੰਟ ਨਾਲ ਵੀ ਦੇਖੋ, ਇਹ ਜੇ 30-40 ਕੱਢ ਦਿੱਤੇ ਬੱਚੇ ਉਹਨੇ ਸਾਲ ਦੇ, ਇਹ 2000 ਦੇ ਹਿਸਾਬ ਨਾਲ ਤੁਹਾਡੀ ਇੱਕ 80-90 ਹਜ਼ਾਰ ਲੱਖ ਰੁਪਇਆ ਖਰਚ ਇਨਕਮ ਬਣ ਸਕਦੀ ਹੈ। ਨਾਲੇ ਸੋਹਣੇ ਲੱਗਦੇ ਆ ਘਰ ਦੇ 'ਚ ਤੁਰੇ ਫਿਰਦੇ, ਸਮਝੇ ਨਹੀਂ। ਕੋਈ ਸਪੈਸ਼ਲ ਇਹਨਾਂ ਨੂੰ ਜਗ੍ਹਾ ਦੀ ਨਹੀਂ ਲੋੜ, ਇੱਕ ਛੋਟਾ ਜਿਹਾ ਖੁੱਡਾ, ਉਹਦੇ 'ਚ ਹੀ ਇਹਨਾਂ ਨੇ ਆਪਦਾ ਮਸਤ ਹੋ ਕੇ ਤੁਰੇ ਫਿਰਨਾ, ਅਤੇ ਇਹ ਚੀਜ਼ ਹੈ।
ਤੇ ਇਹਨਾਂ ਦੇ ਹੁੰਦੇ ਫਿਰ ਜਿਵੇਂ ਤੁਸੀਂ ਦੱਸਿਆ ਕੋਈ ਸੱਪ ਜਾਂ ਕੋਈ ਹੋਰ ਨਹੀਂ ਘਰੇ ਵੜਦਾ ਜਾਨਵਰ?
ਨਹੀਂ, ਸੱਪ ਸੁੱਪ ਨੂੰ ਨਹੀਂ ਜੀ ਇਹ ਨੇੜੇ ਆਉਣ ਦਿੰਦੇ। ਇਹ ਜਿਹੜੇ ਬੱਤਕਾਂ ਨੇ ਨਾ ਜੀ, ਇਹ ਸੱਪ ਭੱਜਦੇ ਆ ਇਹਨਾਂ ਤੋਂ।
ਅਤੇ ਜਿਹੜੀ ਬੱਤਖ ਹੈਗੀ ਆ, ਉਹ ਤਾਂ ਸੱਪ ਨੂੰ ਧੌਣੋਂ ਫੜ ਲੈਂਦੀ ਹੈ, ਸਮਝੇ ਨੀ? ਅਤੇ ਇਸ ਕਰਕੇ ਇਹ ਸਿਕਿਉਰਿਟੀ ਰੀਜ਼ਨ ਵਾਸਤੇ, ਬਾਕੀ ਤੁਹਾਡੇ ਘਰ ਦੀ ਜਿਹੜੀ ਅੱਡੇ ਦੀ ਜਗ੍ਹਾ ਦੀ ਤੁਹਾਡੀ ਬਿਊਟੀ ਆ ਜਿਹੜੀ, ਜੇ ਦੋ ਕੀ ਤੁਹਾਡੇ ਕੋਲੇ ਹੋਣ ਪੀਸ, ਤੇ ਇਸ ਬਹੁਤ ਵਧੀਆ ਚੀਜ਼ ਹੈ।
ਸੋ ਵੈਸੇ ਤਾਂ ਅਸੀਂ ਤੁਹਾਡਾ ਨੰਬਰ ਹੈ ਜਿਹੜਾ ਸਕਰੀਨ ਤੇ ਵੀ ਲਾਵਾਂਗੇ ਜੀ।
ਹਾਂਜੀ।
ਹਾਂ, ਪਹਿਲਾਂ ਵੀਡੀਓ ਦੇ ਉੱਤੇ ਵੀ ਆਪਾਂ ਲਾਉਂਦੇ ਆ, ਜੇ ਕਿਸੇ ਨੇ ਵੀ ਜਾਣਕਾਰੀ ਲੈਣੀ ਆ ਤਾਂ ਉਹ ਨੰਬਰਾਂ ਤੇ ਕਾਲ ਕਰ ਸਕਦੇ ਆ।
ਹਾਂਜੀ।
ਪਰ ਫਿਰ ਵੀ ਤੁਸੀਂ ਦੋਨੋਂ ਨੰਬਰ ਨੇ ਜਿਹੜੇ ਇੱਕ ਵਾਰੀ ਆਪ ਵੀ ਬੋਲ ਦਿਓ ਜੀ।
ਹਾਂਜੀ, ਮੇਰਾ ਨੰਬਰ ਹੈ ਜੀ 9780011175 ਅਤੇ ਦੂਸਰਾ ਨੰਬਰ ਹੈ ਜੀ ਆਪਣਾ 9877132731।
ਜੀ। ਜੀ।
ਅਤੇ ਮੈਂ ਸੁਬਾਹ 8 ਵਜੇ ਤੋਂ ਲੈ ਕੇ 6 ਵਜੇ ਤੱਕ ਅਵੇਲੇਬਲ ਹੁੰਦਾ। ਅਤੇ ਜੇ ਮੈਂ ਥੋੜ੍ਹੀ ਕਿਤੇ ਆਪਣਾ ਕਾਲ ਮਿਸ ਕਰ ਗਿਆ, ਬਾਈ ਚਾਂਸ ਮੈਂ ਬਿਜ਼ੀ ਅੱਡੇ 'ਤੇ, ਮੈਂ ਤੁਹਾਨੂੰ ਅੱਧੇ ਘੰਟੇ 'ਚ 20 ਮਿੰਟ 'ਚ ਤੁਹਾਨੂੰ ਕਾਲ ਵਾਪਸ ਕਰਾਂਗਾ।
ਜੀ।
ਇਹ ਮੈਂ ਮਤਲਬ ਇਹ ਨਹੀਂ ਗਾ ਵੀ ਜਵਾਬ ਨਹੀਂ ਦੇਣਾ, ਉਹ ਮੈਂ ਸੌ ਮਾਰ ਕੇ ਜੀ ਮਾਫੀ ਮੰਗ ਲੈਂਦਾ ਵੀ ਯਾਰ ਮੈਂ ਬਿਜ਼ੀ ਸੀ, ਮੇਰੇ ਕੋਲ ਰਸ਼ ਬਹੁਤ ਜ਼ਿਆਦਾ ਸੀ।
ਹੂੰ ਹੂੰ
ਅਤੇ ਇਸ ਕਰਕੇ ਤੁਸੀਂ ਮੈਨੂੰ ਕਾਲ ਕਰੋ ਅਤੇ ਮੈਂ ਤੁਹਾਨੂੰ ਅੱਧੇ ਜੇ ਮਿਸ ਕਰ ਗਿਆ ਤਾਂ ਅੱਧੇ ਘੰਟੇ 'ਚ ਤੁਹਾਨੂੰ ਮੈਂ ਦੁਬਾਰਾ ਕਾਲ ਕਰਾਂਗਾ, ਕੋਈ ਚੱਕਰ ਨਹੀਂ।
ਜੀ।
ਅਤੇ ਮੇਰੇ ਕੋਲ ਆਓ ਅਤੇ ਆਣ ਕੇ ਜੋ ਵੀ ਹੈ ਤੁਹਾਨੂੰ ਜ਼ਰੂਰਤ ਹੈ ਅਤੇ ਮੈਂ ਜਿੰਨੇ ਕੁ ਜੋਗਾ ਹੈ ਮੈਂ ਤੁਹਾਡੀ ਸੇਵਾ ਕਰਨ ਵਾਸਤੇ ਬੈਠਾ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, thank you.